ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani MK TV ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਕਥਾ ਵਿਚਾਰ ਦਾ ਵਿਸ਼ਾ ਹੈ ਕਿ ਗਾਂ ਨੂੰ ਇਹ ਇੱਕ ਚੀਜ਼ ਖਵਾ ਦਿਓ, ਤੁਹਾਡੇ ਦਿਨਾਂ ਵਿੱਚ ਹੀ ਕਾਇਆ ਪਲਟ ਹੋ ਜਾਵੇਗੀ। ਸੰਗਤ ਜੀ, ਉਸ ਤੋਂ ਪਹਿਲਾਂ ਸਾਰਿਆਂ ਅੱਗੇ ਬੇਨਤੀ ਹੈ ਕਿ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਜੀ ਜ਼ਰੂਰ ਲਿਖੋ ਤੇ ਆਪਣੀ ਰਸਨਾ ਨਾਲ ਵੀ ਵਾਹਿਗੁਰੂ ਜੀ ਬੋਲ ਕੇ ਆਪਣੀ ਰਸਨਾ ਨੂੰ ਪਵਿੱਤਰ ਕਰੋ ਜੀ। ਤਾਂ ਸੰਗਤ ਜੀ, ਆਓ ਫਿਰ ਅੱਜ ਦੀ ਇਸ ਕਥਾ ਵਿਚਾਰ ਦੇ ਵਿਸ਼ੇ ਦੀ ਸਾਂਝ ਪਾਉਂਦੇ ਹਾਂ। ਕਹਿੰਦੇ ਇੱਕ ਵਾਰ ਨਾ ਇੱਕ ਸੰਤ ਜੀ ਦਾ ਇੱਕ ਚੇਲਾ ਹੁੰਦਾ ਹੈ। ਕਹਿੰਦੇ ਕਿਸੇ ਨਗਰ ਦੇ ਵਿੱਚੋਂ ਉਹ ਲੰਘ ਰਿਹਾ ਹੁੰਦਾ ਹੈ। ਉਹ ਕੁਝ ਦੂਰੀ ਤੇ ਜਾ ਕੇ ਦੇਖਦਾ ਵੀ ਇੱਕ ਘਰ ਦੇ ਅੱਗੇ ਇੱਕ ਗਾਂ ਆਉਂਦੀ ਹੈ। ਕਹਿੰਦੇ ਉਹ ਘਰ ਦੇ ਮਨੁੱਖ ਇੱਕ ਡੰਡਾ ਲੈ ਕੇ ਤੇ ਉਸ ਗਾਂ ਨੂੰ ਉੱਥੋਂ ਮਾਰ ਕੇ ਭਜਾ ਦਿੰਦੇ ਨੇ। ਉਸ ਨੂੰ ਦੇਖ ਕੇ ਬੜਾ ਦੁੱਖ ਲੱਗਦਾ ਹੈ। ਅੱਗੇ ਜਾਂਦਾ ਹੈ, ਉਹ ਗਾਂ ਕਿਸੇ ਹੋਰ ਦੇ ਘਰ ਦੇ ਅੱਗੇ ਖੜੀ ਹੁੰਦੀ ਹੈ। ਉਹ ਲੋਕ ਆਪਣੇ ਘਰੋਂ ਇੱਕ ਪੇੜਾ ਬਣਾ ਕੇ ਲਿਆ ਕੇ ਤੇ ਉਹ ਉਸ ਗਾਂ ਨੂੰ ਖਵਾ ਦਿੰਦੇ ਨੇ ਤੇ ਉਹ ਗਾਂ ਉੱਥੋਂ ਖਾ ਕੇ ਤੇ ਚਲੀ ਜਾਂਦੀ ਹੈ। ਉਹ ਜਾ ਕੇ ਸੰਤ ਜੀ ਨੂੰ ਪੁੱਛਦਾ ਹੈ, ਸੰਤ ਜੀ, ਅੱਜ ਜਦੋਂ ਮੈਂ ਨਗਰ ਤੋਂ ਆ ਰਿਹਾ ਸੀ, ਇੱਕ ਗਾਂ ਨਾ ਇੱਕ ਘਰ ਦੇ ਅੱਗੇ ਖੜੀ ਸੀ। ਉਹ ਘਰ ਦੇ ਜੀਆਂ ਨੇ ਡੰਡਾ ਚੁੱਕਿਆ ਤੇ ਉਹਨੂੰ ਬੜੇ ਜ਼ੋਰ ਦੀ ਮਾਰਿਆ ਤੇ ਉੱਥੋਂ ਭਜਾ ਦਿੱਤਾ। ਫਿਰ ਅੱਗੇ ਆਇਆ, ਉੱਥੇ ਇੱਕ ਗਾਂ ਖੜੀ ਸੀ। ਉਹ ਘਰ ਦੇ ਜੀਆਂ ਨੇ ਉਹਨੂੰ ਕੁਝ ਨਾ ਕੁਝ ਖਾਣ ਲਈ ਜ਼ਰੂਰ ਦਿੱਤਾ, ਵੀ ਜੋ ਵੀ ਉਹਨਾਂ ਕੋਲ ਸੀ ਉਹਨਾਂ ਉਸ ਨੂੰ ਖਾਣ ਨੂੰ ਦੇ ਦਿੱਤਾ। ਮੈਂ ਇੱਕ ਗੱਲ ਜਾਣਨਾ ਚਾਹੁੰਦਾ ਹਾਂ ਵੀ ਜਿਨ੍ਹਾਂ ਮਾਰਿਆ ਉਹਨਾਂ ਨੂੰ ਕੀ ਨੁਕਸਾਨ ਹੋਇਆ ਤੇ ਜਿਨ੍ਹਾਂ ਕੁਝ ਖਵਾ ਦਿੱਤਾ ਉਹਨਾਂ ਨੂੰ ਕੀ ਲਾਭ ਹੋਇਆ? ਸੰਤ ਜੀ ਕਹਿੰਦੇ, ਤੈਨੂੰ ਇੱਕ ਗੱਲ ਦੱਸਦਾ ਹਾਂ, ਉਸ ਦੇ ਨਾਲ ਸ਼ਾਇਦ ਤੈਨੂੰ ਜ਼ਿਆਦਾ ਸਪਸ਼ਟ ਹੋ ਜਾਵੇ। ਉਹ ਕਹਿੰਦਾ, ਸੰਤ ਜੀ ਜ਼ਰੂਰ ਦੱਸੋ। ਸੰਤ ਜੀ ਕਹਿੰਦੇ, ਇੱਕ ਵਾਰ ਨਾ ਕਿਸੇ ਨਗਰ ਵਿੱਚ ਇੱਕ ਰਾਜਾ ਰਾਜ ਕਰਿਆ ਕਰਦਾ ਸੀ। ਕਹਿੰਦੇ ਉਹ ਰਾਜਾ ਹਰ ਕੰਮ ਨਾ ਬੜੇ ਸੁਚੱਜੇ ਢੰਗ ਨਾਲ ਕਰਦਾ ਸੀ। ਪ੍ਰਜਾ ਵੀ ਬੜੀ ਸੁਖੀ ਸੀ ਤੇ ਹਰ ਕੰਮ ਬੜੇ ਜਿਹੜਾ ਉਹ ਨੇਕ ਤਰੀਕੇ ਦੇ ਨਾਲ ਕਰਦਾ ਪਿਆ ਸੀ। ਹਰ ਪਾਸੇ ਖੁਸ਼ੀਆਂ ਦੇ ਖੇੜੇ ਸਨ। ਕਹਿੰਦੇ ਸਮਾਂ ਆਪਣੀ ਚਾਲ ਚੱਲਦਾ ਗਿਆ। ਵਿਆਹ ਨੂੰ ਕਈ ਵਰ੍ਹੇ ਬੀਤ ਗਏ, ਪਰ ਉਹਦੇ ਕੋਲ ਕੋਈ ਔਲਾਦ ਨਾ ਹੋਈ। ਕਹਿੰਦੇ ਉਸ ਨਗਰ ਤੋਂ ਬਾਹਰ ਇੱਕ ਬੜੇ ਹੀ ਸੰਤ ਮਹਾਂਪੁਰਸ਼ ਰਿਹਾ ਕਰਦੇ ਸੀ। ਕਹਿੰਦੇ ਜਦੋਂ ਵਿਆਹ ਨੂੰ ਬੜੇ ਵਰ੍ਹੇ ਹੋ ਗਏ, ਕੋਈ ਔਲਾਦ ਨਾ ਹੋਈ, ਤੇ ਕਹਿੰਦਾ ਉਹਨਾਂ ਨੇ ਸੋਚਿਆ ਵੀ ਉਹ ਸੰਤ ਫਕੀਰ ਦੇ ਕੋਲ ਜਾ ਕੇ ਦੇਖਿਆ ਜਾਵੇ ਵੀ ਮੇਰੇ ਘਰ ਔਲਾਦ ਕਿਉਂ ਨਹੀਂ ਹੁੰਦੀ, ਮੇਰਾ ਵਾਰਸ ਕਦੋਂ ਆਵੇਗਾ।
ਉਹ ਕਹਿੰਦੇ ਰਾਜਾ ਤੇ ਰਾਣੀ ਉਹ ਸੰਤ ਜੀ ਦੇ ਕੋਲ ਚਲੇ ਗਏ। ਸੰਤ ਜੀ ਉਸ ਸਮੇਂ ਨਾਮ ਜਪ ਰਹੇ ਸੀ। ਉੱਥੇ ਜਾ ਕੇ ਬੈਠ ਗਏ। ਕੁਝ ਸਮੇਂ ਬਾਅਦ ਸੰਤ ਜੀ ਨੇ ਅੱਖਾਂ ਖੋਲ੍ਹੀਆਂ। ਸੰਤ ਜੀ ਦੋਵਾਂ ਜਾਣਿਆਂ ਨੂੰ ਦੇਖ ਕੇ ਥੋੜ੍ਹਾ ਜਿਹਾ ਹੈਰਾਨ ਹੋਏ। ਕਹਿੰਦੇ, ਆਓ ਬਈ, ਕਿਵੇਂ ਆਉਣੇ ਹੋਏ? ਜੇਕਰ ਤੁਸੀਂ ਕੁਝ ਆਪਣਾ ਸਾਰਾ ਰਾਜ ਪਾਠ ਤਿਆਗ ਕੇ ਨਾਮ ਜਪਣ ਆਏ ਹੋ ਤੇ ਤੁਹਾਨੂੰ ਇੱਕ ਗੱਲ ਦੱਸਦਾ ਵੀ ਤੁਸੀਂ ਜੋ ਲੋਕਾਂ ਦੀ ਸੇਵਾ ਕਰਦੇ ਪਏ ਹੋ, ਉਹ ਸੇਵਾ ਹਜੇ ਕਰੋ। ਜਦੋਂ ਤੁਸੀਂ ਕਿਸੇ ਨੂੰ ਆਪਣਾ ਉੱਤਰਾਧਿਕਾਰੀ ਬਣਾ ਦਵੋਗੇ, ਉਦੋਂ ਆ ਕੇ ਨਾਮ ਜਪ ਲਓ। ਲੋਕਾਂ ਦੀ ਸੇਵਾ ਕਰਨੀ ਵੀ ਉੱਤਮ ਧਰਮ ਹੈ। ਉਹ ਕਹਿੰਦੇ, ਨਹੀਂ ਜੀ, ਅਸੀਂ ਇਸ ਲਈ ਨਹੀਂ ਆਏ, ਅਸੀਂ ਤਾਂ ਜਾਣਨਾ ਚਾਹੁੰਦੇ ਹਾਂ ਕਿ ਕਿੰਨੇ ਵਰ੍ਹੇ ਬੀਤ ਗਏ ਨੇ ਤੇ ਸਾਡੇ ਕੋਲ ਕੋਈ ਔਲਾਦ ਨਹੀਂ ਹੈ। ਮੇਰੇ ਕੋਲ ਔਲਾਦ ਕਦੋਂ ਹੋਵੇਗੀ? ਮੈਂ ਔਲਾਦ ਦਾ ਸੁੱਖ ਮਾਣਾਂਗਾ ਕਿ ਨਹੀਂ ਮਾਣਾਂਗਾ? ਸੰਤ ਜੀ ਨੇ ਕੁਝ ਸਮੇਂ ਅੱਖਾਂ ਬੰਦ ਕੀਤੀਆਂ। ਕੁਝ ਸਮੇਂ ਬਾਅਦ ਅੱਖਾਂ ਖੋਲ੍ਹ ਕੇ ਕਿਹਾ, ਕਹਿੰਦੇ, ਦੇਖ ਰਾਜਨ, ਜਦੋਂ ਤੂੰ ਰਾਜਾ ਬਣਿਆ ਸੀ, ਉਸ ਤੋਂ ਪਹਿਲਾਂ ਪਹਿਲਾਂ ਜਦੋਂ ਤੂੰ ਆਮ ਮਨੁੱਖ ਸੀ, ਤੈਨੂੰ ਵਿਰਾਸਤ ਵਿੱਚ ਇਹ ਰਾਜ ਪਾਠ ਨਹੀਂ ਮਿਲਿਆ, ਤੂੰ ਇਹ ਕਮਾਇਆ ਹੈ। ਕਹਿੰਦੇ, ਇੱਕ ਦਿਨ ਤੂੰ ਕਿਤੋਂ ਬੜੀ ਖੁਸ਼ੀ ਦੇ ਨਾਲ ਆ ਰਿਹਾ ਸੀ। ਕਿਤੇ ਜਦੋਂ ਤੂੰ ਆ ਰਿਹਾ ਸੀ, ਇੱਕ ਰੁੱਖ ਦੇ ਥੱਲੇ ਇੱਕ ਗਾਂ ਤੇ ਉਹਦਾ ਜਿਹੜਾ ਬੱਚਾ ਸੀ ਉਹ ਬੈਠੇ ਹੋਏ ਸਨ। ਕਹਿੰਦੇ ਕਈ ਦਿਨਾਂ ਤੋਂ ਭੁੱਖੇ ਸਨ। ਯਾਦ ਕਰ, ਤੇਰੇ ਰਾਜ ਭਾਗ ਵਿੱਚ ਇੱਕ ਵਾਰੀ ਕਾਲ ਪਿਆ ਸੀ। ਉਸ ਸਮੇਂ ਉਹ ਦੋਵੇਂ ਉੱਥੇ ਭੁੱਖੇ ਭਾਣੇ ਬਿਲਕ ਰਹੇ ਸਨ। ਗਾਂ ਨੇ ਉਸ ਸਮੇਂ ਉਸ ਬੱਚੇ ਨੂੰ ਜਨਮ ਦਿੱਤਾ ਸੀ। ਉਹ ਉੱਚੀ ਉੱਚੀ ਆਵਾਜ਼ਾਂ ਕਰਕੇ ਤੈਨੂੰ ਆਪਣੀ ਮਦਦ ਲਈ ਪੁਕਾਰ ਰਹੀ ਸੀ ਵੀ ਮੈਨੂੰ ਕੁਝ ਖਾਣ ਨੂੰ ਦੇ, ਤਾਂ ਕਿ ਮੈਂ ਆਪਣੇ ਬੱਚੇ ਨੂੰ ਦੁੱਧ ਪਿਆ ਸਕਾਂ, ਮੇਰਾ ਜਵਾਕ ਵੀ ਜਿਉਂਦਾ ਰਹਿ ਸਕੇ। ਪਰ ਤੂੰ ਉਹਦੇ ਕੋਲੋਂ ਆਪਣਾ ਰੱਥ ਲੈ ਕੇ ਅੱਗੇ ਵਧ ਗਿਆ ਤੇ ਉਹਦੀ ਆਵਾਜ਼ ਇੱਕ ਵਾਰ ਵੀ ਨਹੀਂ ਸੁਣੀ। ਤੁਹਾਡਾ ਇਹ ਰੂਪ ਵੇਖ ਕੇ ਗਾਂ ਬੜੀ ਦੁਖੀ ਹੋਈ ਤੇ ਭੁੱਖੇ ਢਿੱਡ ਦੀ ਨਿਕਲੀ ਹਾਂ ਧੁਰ ਦਰਗਾਹ ਤੱਕ ਪਹੁੰਚ ਗਈ। ਇੱਕ ਗੱਲ ਯਾਦ ਰੱਖ, ਜੋ ਮਨੁੱਖ ਦੂਜਿਆਂ ਨੂੰ ਦੇਖ ਕੇ, ਉਹਨਾਂ ਦਾ ਕਸ਼ਟ ਵੇਖ ਕੇ ਉਹਨਾਂ ਦੀ ਮਦਦ ਨਹੀਂ ਕਰਦਾ, ਭੁੱਖੇ ਨੂੰ ਵੇਖ ਕੇ ਉਹਨੂੰ ਖਾਣ ਲਈ ਨਹੀਂ ਦਿੰਦਾ, ਉਹਨੂੰ ਹਮੇਸ਼ਾ ਦੁੱਖ ਹੀ ਮਿਲਦੇ ਨੇ ਤੇ ਉਹੀ ਸਭ ਤੋਂ ਵੱਡਾ ਕਾਰਨ ਉਹਨੇ ਆਪਣੀ ਔਲਾਦ ਗਵਾ ਦਿੱਤੀ ਤੇ ਇਸੇ ਕਰਕੇ ਤੇਰੇ ਕੋਲ ਔਲਾਦ ਨਹੀਂ ਹੋਈ। ਰਾਜਾ ਬੜਾ ਸ਼ਰਮਿੰਦਾ ਹੋਇਆ, ਕਹਿੰਦਾ, ਮੈਂ ਆਪਣੀ ਖੁਸ਼ੀ ਵਿੱਚ ਕਿਸੇ ਦੀ ਜਿਹੜੀ ਆਵਾਜ਼ ਹੀ ਨਹੀਂ ਸੁਣ ਸਕਿਆ, ਫਿਰ ਤਾਂ ਮੇਰਾ ਰਾਜਾ ਬਣਨ ਤੇ ਧੁਰਕਾਰ ਹੈ। ਰਾਜੇ ਦਾ ਕੰਮ ਹੁੰਦਾ ਹੈ ਹਰ ਇੱਕ ਦੀ ਮਦਦ ਕਰਨਾ। ਜਿਵੇਂ ਆਪਣੇ ਘਰ ਦਾ ਵੱਡਾ ਜੀਅ ਹੁੰਦਾ ਹੈ, ਜਿਹਨੂੰ ਆਪਾਂ ਲਾਣੇਦਾਰ ਕਹਿੰਦੇ ਹਾਂ, ਜਿਵੇਂ ਉਹ ਸਾਰੇ ਪਰਿਵਾਰ ਦੀ ਦੇਖ ਰੇਖ ਕਰਦਾ ਹੈ, ਜੇ ਕਿਸੇ 'ਚ ਭੇਦਭਾਵ ਕਰਦਾ ਹੈ ਤੇ ਉਹ ਵੀ ਫਿਰ ਘਰ ਦਾ ਮੁਖੀ ਨਹੀਂ ਕਹਿਲਾ ਸਕਦਾ। ਕਹਿੰਦੇ, ਫਿਰ ਮੈਂ ਤਾਂ ਰਾਜਾ ਬਣਨ ਦੇ ਲਾਇਕ ਨਹੀਂ ਹੈਗਾ।
ਸੰਤ ਫਕੀਰ ਜੀ ਨੇ ਕਿਹਾ, ਨਹੀਂ ਰਾਜਨ, ਤੂੰ ਆਪਣੀ ਪ੍ਰਜਾ ਦੀ ਗੱਲ ਬੜੀ ਧਿਆਨ ਨਾਲ ਸੁਣਦਾ ਹੈ, ਚੰਗੇ ਕੰਮ ਕਰਦਾ ਪਿਆ ਹੈ, ਤੂੰ ਇਹਦਾ ਪਸ਼ਚਾਤਾਪ ਵੀ ਕਰ ਸਕਦਾ ਹੈ। ਰਾਜੇ ਨੇ ਕਿਹਾ ਕਿ ਸੰਤ ਜੀ, ਮੈਂ ਹੁਣ ਕੀ ਕਰਾਂ ਵੀ ਮੇਰੇ ਘਰ ਔਲਾਦ ਹੋ ਜਾਵੇ ਤੇ ਮੈਨੂੰ ਵੀ ਔਲਾਦ ਦਾ ਸੁੱਖ ਮਿਲੇ। ਰਾਣੀ ਕਹਿੰਦੀ ਵੀ ਮੇਰੀ ਕੁੱਖ ਵੀ ਹਰੀ ਹੋਵੇ। ਸੰਤ ਕਹਿੰਦੇ, ਤੁਸੀਂ ਐਵੇਂ ਕਰੋ, ਜਿੱਥੇ ਵੀ ਤੁਹਾਨੂੰ ਕੋਈ ਵੀ ਚਿੜੀ, ਜਨੌਰ, ਕੁੱਤਾ, ਬਿੱਲੀ ਜਾਂ ਗਾਂ ਜੋ ਜ਼ਖਮੀ ਏ, ਉਹਦਾ ਉਪਚਾਰ ਕਰੋ, ਉਹਨਾਂ ਦੀ ਸੇਵਾ ਕਰੋ, ਉਹਨਾਂ ਦਾ ਢਿੱਡ ਭਰੋ। ਕਹਿੰਦੇ ਉਹਨਾਂ ਲਈ ਨਵੀਂ ਕੋਈ ਐਸੇ ਸਾਧਨ ਬਣਾਓ ਵੀ ਉਹਨਾਂ ਦਾ ਜਿਹੜਾ ਜੀਵਨ ਹੈ ਸੌਖਾ ਹੋ ਜਾਵੇ। ਕਹਿੰਦੇ ਰਾਜੇ ਨੇ ਪੂਰੇ ਨਗਰ ਦੇ ਵਿੱਚ ਥਾਂ ਥਾਂ ਤਲਾਬ ਬਣਵਾ ਦਿੱਤੇ। ਕਹਿੰਦੇ ਰੋਜ਼ ਸਵੇਰੇ ਉਹਨੇ ਆਪਣੇ ਹੱਥੀਂ ਰਾਜਾ ਤੇ ਰਾਣੀ ਨੂੰ ਵੱਖ-ਵੱਖ ਗਾਵਾਂ ਨੂੰ ਉਹਨਾਂ ਆਟਾ ਗੁੰਨ ਕੇ ਤੇ ਆਪਣੇ ਹੱਥੀਂ ਉਹਨਾਂ ਨੂੰ ਖਵਾਇਆ ਕਰਨਾ। ਕੁੱਤਿਆਂ ਲਈ ਉਹਨਾਂ ਨੇ ਰੋਟੀ ਲੈ ਕੇ ਜਾਇਆ ਕਰਨੀ। ਕਹਿੰਦੇ ਜਿੱਥੇ ਵੀ ਉਹਨਾਂ ਨੇ ਗਾਂ ਦੇਖਿਆ ਕਰਨੀ, ਹਮੇਸ਼ਾ ਹੀ ਉਸ ਨੂੰ ਰੋਟੀ ਚਾਰ ਦਿਆ ਕਰਨੀ। ਕਹਿੰਦੇ ਰਾਜੇ ਨੇ ਇਹ ਨਿਯਮ ਪੂਰੇ ਰਾਜ ਵਿੱਚ ਐਲਾਨ ਕਰ ਦਿੱਤਾ ਵੀ ਜਦੋਂ ਵੀ ਘਰ ਤੋਂ ਨਿਕਲੋ, ਕੁਝ ਪ੍ਰਸ਼ਾਦੇ ਨਾਲ ਜ਼ਰੂਰ ਲੈ ਕੇ ਨਿਕਲੋ। ਜਿੱਥੇ ਵੀ ਕੋਈ ਭੁੱਖਾ ਦਿਖੇ, ਭਾਵੇਂ ਕੋਈ ਮਨੁੱਖ ਆ, ਭਾਵੇਂ ਕੋਈ ਚਿੜੀ ਜਨੌਰ ਹੈ, ਭਾਵੇਂ ਗਾਂ ਹੈ, ਤੁਸੀਂ ਜ਼ਰੂਰ ਖਵਾਓ। ਉਹਨੇ ਕਿਹਾ, ਕਿਸੇ ਪਸ਼ੂ ਜਨੌਰ ਨੂੰ ਬਿਨਾਂ ਗੱਲ ਤੋਂ ਨਾ ਮਾਰੋ। ਉਹਨੇ ਐਵੇਂ ਕਰਕੇ ਆਪਣੇ ਪੂਰੇ ਰਾਜ ਵਿੱਚ ਇਹ ਜਿਹੜਾ ਨਿਯਮ ਸੀ ਉਹ ਲਾਗੂ ਕਰ ਦਿੱਤਾ। ਕਹਿੰਦੇ ਕੁਝ ਕੁ ਸਮਾਂ ਲੰਘਿਆ ਤੇ ਰਾਜੇ ਨੇ ਜਿਹੜੇ ਸੰਤ ਫਕੀਰ ਸਨ, ਜਿੱਥੇ ਉਹਨਾਂ ਬੜੀਆਂ ਗਾਵਾਂ ਰੱਖੀਆਂ ਹੋਈਆਂ ਸਨ, ਉਹ ਕਹਿੰਦੇ, ਰਾਜਨ, ਵੀ ਤੂੰ ਔਲਾਦ ਦੀ ਪ੍ਰਾਪਤੀ ਚਾਹੁੰਦਾ ਹੈ ਨਾ, ਤੂੰ ਇੱਕ ਕੰਮ ਕਰ, ਤੂੰ ਜਿਹੜੀਆਂ ਸਾਡੀਆਂ ਸਾਰੀਆਂ ਗਾਵਾਂ ਨੇ ਇਹਨਾਂ ਨੂੰ ਜੰਗਲ ਵਿੱਚ ਚਰਾਉਣ ਵੀ ਲੈ ਕੇ ਜਾਇਆ ਕਰ। ਸ਼ਾਮ ਨੂੰ ਇੱਥੇ ਲਿਆ ਕੇ ਤੂੰ ਆਪਣਾ ਕੁਝ ਸਮਾਂ ਇੱਥੇ ਰਿਹਾ ਕਰ, ਵੀ ਤੂੰ ਇਹਨਾਂ ਜੰਗਲੀ ਜਾਨਵਰਾਂ ਤੋਂ ਇਹਨਾਂ ਨੂੰ ਬਚਾਉਣਾ ਹੈ। ਉਹ ਕਹਿੰਦਾ, ਠੀਕ ਹੈ। ਕਹਿੰਦੇ ਉਹ ਗਾਵਾਂ ਨੂੰ ਰੋਜ਼ ਲੈ ਕੇ ਜਾਇਆ ਕਰਦਾ। ਅੱਜ ਇੱਕ ਗਾਂ ਭੱਜ ਕੇ ਜੰਗਲ ਦੇ ਕਾਫੀ ਅੱਗੇ ਚਲੀ ਗਈ। ਕਹਿੰਦੇ ਜੋ ਅੱਗੇ ਗਈ ਸੀ ਨਾ, ਕਹਿੰਦੇ ਜੰਗਲ ਬੜਾ ਜ਼ਿਆਦਾ ਸੋਹਣਾ ਸੀ, ਫੁੱਲ ਹੀ ਫੁੱਲ, ਹਰ ਪਾਸੇ ਹਰਿਆਲੀ, ਪਾਣੀ ਦੇ ਝਰਨੇ। ਰਾਜਾ ਸਾਰਾ ਕੁਝ ਵੇਖ ਕੇ ਤੇ ਮੁਗਧ ਹੋ ਗਿਆ। ਕਹਿੰਦੇ ਰਾਜੇ ਦਾ ਧਿਆਨ ਉਧਰ ਹੋ ਗਿਆ। ਇੰਨੇ ਨੂੰ ਇੱਕ ਸ਼ੇਰ ਨੇ ਇੱਕ ਗਾਂ ਨੂੰ ਬੜੇ ਜ਼ੋਰ ਦੀ ਦਬੋਚ ਲਿਆ। ਕਹਿੰਦੇ ਰਾਜਾ ਤੇ ਇੱਧਰ ਮੁਗਧ ਸੀ, ਸ਼ੇਰ ਨੇ ਉਹਨੂੰ ਬੜੇ ਜ਼ੋਰ ਦੀ ਦਬੋਚਿਆ। ਕਹਿੰਦੇ ਪਹਿਲਾਂ ਪਸ਼ੂ ਜਨੌਰ ਚਿੜੀਆਂ ਸਾਰੇ ਗੱਲਾਂ ਕਰਿਆ ਕਰਦੇ ਸਨ। ਕਹਿੰਦੇ ਗਾਂ ਨੇ ਇੱਕਦਮ ਆਵਾਜ਼ ਦਿੱਤੀ ਤੇ ਰਾਜਾ ਜਿਹੜਾ ਭਰਮ ਚੋਂ ਆਸੇ-ਪਾਸੇ ਵੇਖ ਕੇ ਬੜਾ ਖੁਸ਼ ਹੋ ਰਿਹਾ ਸੀ, ਉਹਦੀ ਜਾਗ ਟੁੱਟ ਗਈ। ਕਹਿੰਦੇ ਇੰਨੇ ਨੂੰ ਉਹ ਰਾਜਾ ਜਿਹੜਾ ਸੀ ਉਹਨੇ ਆਪਣਾ ਤੀਰ ਕੱਢ ਕੇ ਤੇ ਸ਼ੇਰ ਨੂੰ ਮਾਰਨ ਲੱਗਾ। ਕਹਿੰਦੇ ਉਹ ਤਾਂ ਸਿਰਫ ਮਾਇਆ ਰਚੀ ਗਈ ਸੀ, ਉਸ ਰਾਜੇ ਤੋਂ ਉਹ ਆਪਣਾ ਜਿਹੜਾ ਤੀਰ ਸੀ ਉਹ ਚੁੱਕਿਆ ਹੀ ਨਾ ਜਾਵੇ।
ਕਹਿੰਦੇ, ਰਾਜਨ, ਤੇਰੇ ਤੋਂ ਤੀਰ ਨਹੀਂ ਚੁੱਕਿਆ ਜਾਣਾ। ਜੇ ਤੇਰੇ 'ਚ ਕਲਾਵਾਂ ਨੇ ਤਾਂ ਮੇਰੇ 'ਚ ਵੀ ਬਹੁਤ ਕਲਾ ਨੇ। ਤੂੰ ਵਾਪਸ ਮੁੜ ਜਾ ਤੇ ਆਪਣੀ ਜਾਨ ਬਚਾ, ਇਹ ਅੱਜ ਮੇਰਾ ਹੀ ਭੋਜਨ ਬਣੇਗੀ। ਰਾਜੇ ਨੇ ਕਿਹਾ, ਦੇਖ ਸ਼ੇਰ, ਇਹ ਮੈਨੂੰ ਸੰਤ ਜੀ ਨੇ ਸੇਵਾ ਲਾਈ ਹੈ, ਮੈਂ ਇਹਨੂੰ ਵਾਪਸ ਲੈ ਕੇ ਜਾਣਾ ਹੈ। ਪਰ ਹਾਂ, ਜੇ ਤੂੰ ਭੁੱਖਾ ਹੈ, ਤੂੰ ਕੁਝ ਖਾਣਾ ਚਾਹੁੰਦਾ ਹੈ, ਤੂੰ ਮੈਨੂੰ ਖਾ ਲੈ, ਇਹਨੂੰ ਵਾਪਸ ਜਾਣ ਦੇ। ਕਹਿੰਦੇ ਉਹ ਰਾਜਾ ਜਿਹੜਾ ਸੀ ਆਪਣੇ ਤੀਰ ਥੱਲੇ ਰੱਖ ਕੇ ਆਪਣੀ ਧੌਣ ਝੁਕਾ ਕੇ ਤੇ ਥੱਲੇ ਬੈਠ ਗਿਆ। ਕਹਿੰਦੇ ਇੰਨੇ ਨੂੰ ਇੱਕ ਆਵਾਜ਼ ਆਈ ਕਿ ਪੁੱਤ ਖੜਾ ਹੋ। ਕਹਿੰਦੇ ਉੱਥੇ ਸ਼ੇਰ ਨਹੀਂ ਸੀ, ਕੱਲੀ ਗਾਂ ਹੀ ਖੜੀ ਸੀ। ਉਹ ਗਾਂ ਨੇ ਕਿਹਾ ਵੀ ਮੈਂ ਉਹੀ ਆ ਜਿਹਨੂੰ ਤੂੰ ਭੁੱਖਾ ਛੱਡ ਆਇਆ ਸੀ। ਮੈਂ ਤੇਰੀ ਸੇਵਾ ਭਾਵਨਾ ਤੋਂ ਬੜਾ ਪ੍ਰਸੰਨ ਹੋਈ। ਤੂੰ ਉਦੋਂ ਭੁੱਖਾ ਛੱਡਿਆ ਸੀ, ਪਰ ਤੂੰ ਅੱਜ ਮੇਰੇ ਕਰਕੇ ਆਪਣਾ ਖੁਦ ਦਾ ਬਲੀਦਾਨ ਦੇਣ ਲੱਗਾ ਸੀ। ਜਾਂ ਤੈਨੂੰ ਔਲਾਦ ਦੀ ਪ੍ਰਾਪਤੀ ਵੀ ਹੋਵੇਗੀ ਤੇ ਤੂੰ ਹੋਰਾਂ 'ਚ ਵੀ ਇਹੀ ਸੁਨੇਹਾ ਵੰਡੀਂ ਕਿ ਦੂਜਿਆਂ ਨੂੰ ਕਦੇ ਵੀ ਦੁੱਖ ਨਾ ਦਿਓ। ਜੇਕਰ ਕੋਈ ਤੇਰੀ ਮਦਦ ਮੰਗੇ ਤਾਂ ਉਹਦੀ ਹਮੇਸ਼ਾ ਮਦਦ ਕਰੋ, ਦੂਜਿਆਂ ਦਾ ਢਿੱਡ ਭਰੋ, ਤੁਹਾਨੂੰ ਹਰ ਸੁੱਖ ਮਿਲੇਗਾ। ਜੋ ਦੂਜਿਆਂ ਦੀ ਮਦਦ ਕਰਦਾ ਹੈ, ਪਰਮਾਤਮਾ ਉਹਦੀ ਮਦਦ ਆਪ ਕਰਦਾ ਹੈ। ਜੋ ਦੂਜਿਆਂ ਦਾ ਢਿੱਡ ਭਰਦਾ ਹੈ, ਪਰਮਾਤਮਾ ਉਹਦੇ ਖਜ਼ਾਨੇ ਕਦੀ ਵੀ ਖਾਲੀ ਨਹੀਂ ਰਹਿਣ ਦਿੰਦਾ। ਤੂੰ ਸਾਨੂੰ ਰੋਟੀ ਟੁੱਕ ਪਾਉਣਾ ਹੈ, ਪਰਮਾਤਮਾ ਤੇਰੇ ਖਜ਼ਾਨੇ ਹਮੇਸ਼ਾ ਆਬਾਦ ਰੱਖੇਗਾ। ਇਸ ਲਈ ਕਿਹਾ ਜਾਂਦਾ ਹੈ ਵੀ ਹਮੇਸ਼ਾ ਜਦੋਂ ਵੀ ਕੋਈ ਦੁਖੀ ਦਿਸੇ ਤਾਂ ਉਹਦੀ ਮਦਦ ਜ਼ਰੂਰ ਕਰੋ। ਦੂਸਰਾ, ਹਮੇਸ਼ਾ ਹਰ ਉਹ ਕੁਦਰਤ ਦੇ ਜੀਅ ਨੂੰ ਰੋਟੀ ਦਾ ਟੁੱਕ ਜ਼ਰੂਰ ਪਾਓ। ਉਹ ਇੱਕ ਰੋਟੀ ਦਾ ਟੁੱਕ ਤੁਹਾਡੀ ਕਿਸਮਤ ਬਦਲ ਸਕਦਾ ਹੈ। ਦੂਸਰੀ ਗੱਲ, ਕਦੀ ਵੀ ਕਿਸੇ ਕੁਦਰਤ ਦੇ ਸਾਜੇ ਜੀਅ ਨੂੰ ਡੰਡਾ ਜਾਂ ਸੋਟੀ ਨਾ ਮਾਰੋ। ਕਈ ਵਾਰ ਆਪਣੀ ਆਦਤ ਬਣ ਜਾਂਦੀ ਹੈ, ਕਿਸੇ ਨੂੰ ਵੇਖੀਏ ਆਪਾਂ ਉਸੇ ਸਮੇਂ ਡੰਡਾ ਚੁੱਕ ਕੇ ਮਾਰਨ ਲੱਗ ਜਾਂਦੇ ਹਾਂ। ਜੇ ਕੁਝ ਪਾਉਣਾ ਨਹੀਂ ਤਾਂ ਉਹਨੂੰ ਡੰਡਾ ਕਦੇ ਨਾ ਮਾਰੋ। ਤੁਹਾਡੇ ਵੱਲੋਂ ਮਾਰਿਆ ਗਿਆ ਇੱਕ ਡੰਡਾ, ਰੋੜਾ ਤੁਹਾਡੀ ਕਿਸਮਤ ਵਿੱਚੋਂ ਕਈ ਤੁਹਾਡੇ ਕੀਤੇ ਹੋਏ ਪੁੰਨ ਬਰਕਤ ਖਾਤੇ ਸਾਹਮਣੇ ਮੁਸ਼ਕਲਾਂ ਲਿਆ ਕੇ ਖੜੇ ਕਰ ਦਿੰਦਾ ਹੈ। ਇਸ ਲਈ ਕਦੇ ਵੀ ਕਿਸੇ ਨੂੰ ਸੋਟੀ, ਡੰਡਾ ਨਾ ਮਾਰੋ ਤੇ ਰੋਟੀ ਦਾ ਟੁੱਕ ਜ਼ਰੂਰ ਪਾਓ। ਇਹ ਰੋਟੀ ਦਾ ਟੁੱਕ ਤੁਹਾਡੀ ਕਿਸਮਤ ਬਦਲ ਦੇਵੇਗਾ। ਤਾਂ ਪਿਆਰੀ ਸਾਧ ਸੰਗਤ ਜੀ, ਜੇਕਰ ਇਹ ਵੀਡੀਓ ਤੁਹਾਨੂੰ ਵਧੀਆ ਲੱਗੇ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰ ਦੇਣਾ ਤੇ ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।